ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਟੇਸਟੀ ਬੇਸਨ ਦੀ ਬਰਫੀ। ਬੇਸਨ ਦੀ ਬਰਫੀ ਬਣਾਉਣ ਵਾਸਤੇ ਆਪਾਂ ਲਿਆ ਅੱਧਾ ਕਿਲੋ ਬੇਸਨ। ਤੁਸੀਂ ਕੋਈ ਵੀ ਬੇਸਨ ਲੈ ਸਕਦੇ ਹੋ, ਮੋਟਾ ਜਾਂ ਪਤਲਾ। ਤੇ ਨਾਲ ਹੀ ਆਪਾਂ ਇੱਧਰ ਧਰ ਦਿੱਤਾ ਹੈਗਾ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਬਹੁਤ ਹੀ ਵਧੀਆ ਬਰਫੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਗੈਸ ਨੂੰ ਕਰਾਂਗੇ ਆਪਾਂ ਮੀਡੀਅਮ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਬੇਸਨ। ਠੀਕ ਆ ਜੀ, ਮੇਜ਼ਰਮੈਂਟ ਦੇ ਹਿਸਾਬ ਨਾਲ ਅੱਧਾ ਕਿਲੋ ਆਪਣੇ ਕੋਲੇ ਸੀਗਾ ਬੇਸਨ ਤੇ ਅੱਧਾ ਕਿਲੋ ਆਪਾਂ ਇਹਦੇ ਵਿੱਚ ਪਾਇਆ ਹੈਗਾ ਘਿਓ। ਠੀਕ ਹੈ ਜੀ, ਕਿਉਂਕਿ ਬਰਾਬਰ ਦੀ ਮਾਤਰਾ ਦੇ ਵਿੱਚ ਜਦੋਂ ਆਪਾਂ ਇਹ ਚੀਜ਼ ਨੂੰ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਵਧੀਆ ਤੇ ਟੇਸਟੀ ਲੱਗਦੀ ਹੈ। ਇਸ ਤਰੀਕੇ ਨਾਲ ਤੁਸੀਂ ਮਾਤਰਾ ਬਿਲਕੁਲ ਬਰਾਬਰ ਰੱਖਣੀ ਹੈ ਤੇ ਬਹੁਤ ਵਧੀਆ ਤੇ ਬਹੁਤ ਹੀ ਸਵਾਦਿਸ਼ਟ ਆਪਾਂ ਬਰਫੀ ਬਣਾ ਕੇ ਤਿਆਰ ਕਰਾਂਗੇ ਬੇਸਨ ਦੀ, ਕਿਉਂਕਿ ਆਪਾਂ ਇਹ ਚੀਜ਼ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਖੁਦ ਖਾਣ ਦੇ ਲਈ, ਤਾਂ ਫਿਰ ਆਪਾਂ ਦੇਸੀ ਘਿਓ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਦਸੌਰੀ ਜਾਂ ਰਿਫਾਈਂਡ ਘਿਓ ਦੇ ਵਿੱਚ ਤੁਸੀਂ ਬਿਲਕੁਲ ਵੀ ਬੇਸਨ ਦੀ ਬਰਫੀ ਨਾ ਬਣਾਇਓ। ਠੀਕ ਹੈ ਜੀ। ਲਓ ਜੀ, ਮੀਡੀਅਮ ਗੈਸ ਤੇ ਆਪਾਂ ਇਹਨੂੰ ਹਲਕਾ ਜਿਹਾ ਭੁੰਨ ਲਾਂਗੇ ਤੇ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਥੋੜਾ ਹੀ ਘਿਓ ਪਾਇਆ ਸੀ ਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਘਿਓ ਨੂੰ ਐਡ ਕਰਾਂਗੇ। ਠੀਕ ਹੈ ਜੀ, ਜਿੰਨੀ ਕਿ ਆਪਾਂ ਨੂੰ ਲੋੜ ਆ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਤਾ, ਆਪਾਂ ਇਹਦੇ ਵਿੱਚ ਅੱਧਾ ਕਿਲੋ ਬੇਸਨ ਵਿੱਚ ਅੱਧਾ ਕਿਲੋ ਹੀ ਘਿਓ ਪਾਇਆ। ਠੀਕ ਹੈ ਜੀ। ਲਓ ਜੀ, ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਹਿਲਾ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ, ਕਿਉਂਕਿ ਇਹਦੇ ਵਿੱਚ ਘਿਓ ਥੋੜੀ ਜਿਹੀ ਜ਼ਿਆਦਾ ਲੋੜ ਆ, ਕਿਉਂਕਿ ਆਪਾਂ ਨੂੰ ਦੇਖ ਕੇ ਪਤਾ ਲੱਗਦਾ ਪਿਆ ਕਿ ਘਿਓ ਇਹਦੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਲਓ ਜੀ, ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਬੇਸਨ ਨੂੰ ਘਿਓ ਦੇ ਵਿੱਚ ਮਿਕਸ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫਿਰ ਤੋਂ ਘਿਓ। ਜਿੰਨੀ ਆਪਾਂ ਨੂੰ ਜ਼ਰੂਰਤ ਆ ਉਨਾ ਹੀ ਘਿਓ ਆਪਾਂ ਇਹਦੇ ਵਿੱਚ ਐਡ ਕਰਾਂਗੇ। ਠੀਕ ਹੈ ਜੀ। ਲਓ ਜੀ, ਇਹਨੂੰ ਵੀ ਹੁਣ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਘਿਓ ਤੁਸੀਂ ਹਮੇਸ਼ਾ ਹੀ ਨਾਲ ਨਾਲ ਐਡ ਕਰਿਓ, ਕਿਉਂਕਿ ਜਿੰਨੀ ਲੋੜ ਆਪਾਂ ਉਨਾ ਹੀ ਇਹਦੇ ਵਿੱਚ ਘਿਓ ਯੂਜ਼ ਕਰਾਂਗੇ। ਕਿਉਂਕਿ ਕਈ ਵਾਰੀ ਹੁੰਦਾ ਨਾ, ਆਪਣਾ ਘਿਓ ਆਪਣਾ ਫਰਿੱਜ 'ਚ ਪਿਆ ਹੁੰਦਾ, ਉਹ ਬਹੁਤ ਜ਼ਿਆਦਾ ਗਾੜਾ ਹੋ ਜਾਂਦਾ ਤੇ ਆਪਾਂ ਮਾਤਰਾ ਦੇ ਹਿਸਾਬ ਨਾਲ ਉਹਨੂੰ ਜ਼ਿਆਦਾ ਪਾ ਦਿੰਦੇ ਹਾਂ, ਤੇ ਪਰ ਜਦੋਂ ਉਹ ਪਿਘਲ ਜਾਂਦਾ ਤਾਂ ਬਹੁਤ ਜ਼ਿਆਦਾ ਬਣ ਜਾਂਦਾ। ਇਸ ਕਰਕੇ ਤੁਸੀਂ ਘਿਓ ਨਾਲ ਦੀ ਨਾਲ ਹੀ ਐਡ ਕਰਨਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਹੁਣ ਚੰਗੀ ਤਰ੍ਹਾਂ ਬੇਸਨ ਘੋਲਦੇ ਪਏ ਹਾਂ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਤਾਂ ਕਿ ਇਹਦੇ ਵਿੱਚ ਬਿਲਕੁਲ ਵੀ ਕੱਚਾਪਨ ਨਾ ਹੋਵੇ। ਬਹੁਤ ਹੀ ਵਧੀਆ ਤੇ ਦੇਸੀ ਤੇ ਬਿਲਕੁਲ ਸ਼ੁੱਧ ਆਪਾਂ ਇਹ ਬਰਫੀ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੈਗੀ ਤੇ ਬਹੁਤ ਹੀ ਵਧੀਆ ਤੇ ਟੇਸਟੀ ਤੇ ਨਾਲੇ ਬਣਦੀ ਵੀ ਬਹੁਤ ਸੌਖੇ ਤਰੀਕੇ ਨਾਲ, ਕੋਈ ਜ਼ਿਆਦਾ ਇਹਦੇ 'ਚ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਲਓ ਜੀ, ਆਪਾਂ ਮੀਡੀਅਮ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪਕਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜਿਵੇਂ ਜਿਵੇਂ ਆਪਣਾ ਬੇਸਣ ਭੁੰਨਦਾ ਪਿਆ ਹੈ, ਉਵੇਂ ਉਵੇਂ ਉਹ ਘਿਓ ਛੱਡ ਰਿਹਾ ਹੈ ਇਸ ਤਰੀਕੇ ਦੇ ਨਾਲ, ਕਿਉਂਕਿ ਆਪਾਂ ਕੜਛੀ ਨੂੰ ਲਗਾਤਾਰ ਹੀ ਘੁਮਾਈ ਜਾਣਾ। ਠੀਕ ਹੈ ਜੀ, ਜੇ ਤੁਸੀਂ ਇਹਨੂੰ ਗੈਸ ਤੇਜ਼ ਤੇ ਬਣਾਓਗੇ ਤਾਂ ਬੇਸਨ ਆਪਣਾ ਸੜ ਜਾਣਾ ਤੇ ਜੇ ਤੁਸੀਂ ਇਹਨੂੰ ਕੜਛੀ ਨੂੰ ਨਾ ਮਾਰੋਗੇ ਤਾਂ ਉਹ ਵੈਸੇ ਹੀ ਨੀਚੇ ਲੱਗ ਜਾਣਾ। ਇਸ ਕਰਕੇ ਤੁਸੀਂ ਇਹਨੂੰ ਲਗਾਤਾਰ ਘੁਮਾਉਂਦੇ ਰਹਿਣਾ ਇਸ ਤਰੀਕੇ ਨਾਲ ਮੀਡੀਅਮ ਗੈਸ ਤੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੇਸਨ ਆਪਣਾ ਪੱਕ ਕੇ ਤਿਆਰ ਹੋ ਚੁੱਕਿਆ, ਪਰ ਇਹਨੂੰ ਥੋੜਾ ਜਿਹਾ ਆਪਾਂ ਹੋਰ ਪਕਾਵਾਂਗੇ। ਤੇ ਇੱਧਰ ਆਪਣੇ ਕੋਲੇ ਹੈਗੇ ਆ ਬਦਾਮ। ਬਦਾਮ ਨੂੰ ਆਪਾਂ ਬਿਲਕੁਲ ਵੀ ਮਿਕਸੀ ਦੇ ਵਿੱਚ ਗ੍ਰਾਈਂਡ ਨਹੀਂ ਕਰਨਾ, ਇਹਨੂੰ ਆਪਾਂ ਇੱਕ ਕੁੰਡੀ ਦੇ ਰਾਹੀਂ ਕੁੱਟਾਂਗੇ ਤਾਂ ਕਿ ਹਲਕਾ ਦਰਦਰਾ ਜਿਹਾ ਰੱਖਣਾ ਆਪਾਂ ਇਹਨੂੰ। ਜਦੋਂ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡਰ ਕਰਦੇ ਆ ਨਾ, ਉਹ ਬਿਲਕੁਲ ਪਾਊਡਰ ਬਣ ਜਾਂਦਾ ਹੈਗਾ। ਤੇ ਹੁਣ ਦੇਖੋ ਤੁਸੀਂ, ਬਹੁਤ ਵਧੀਆ ਕੁੰਡੀ ਘੋਟੇ ਦੇ ਵਿੱਚ ਇਹ ਦਰਦਰਾ ਹੋ ਗਿਆ। ਤੇ ਇੱਧਰ ਨਾਲ ਦੀ ਨਾਲ ਆਪਾਂ ਬੇਸਨ ਨੂੰ ਹਿਲਾਉਂਦੇ ਰਹਾਂਗੇ। ਗੈਸ ਆਪਣਾ ਬਿਲਕੁਲ ਮੀਡੀਅਮ ਇਸ ਤਰੀਕੇ ਦੇ ਨਾਲ ਆਪਾਂ ਦੋਨੋਂ ਕੰਮ ਕਰ ਸਕਦੇ ਹਾਂ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਹਿਲਾ ਰਹੇ ਹਾਂ। ਬੇਸਨ ਬਹੁਤ ਆਪਣਾ ਹੱਦ ਤੱਕ ਪੱਕ ਚੁੱਕਿਆ ਹੈ, ਪਰ ਹਜੇ ਵੀ ਥੋੜ੍ਹਾ ਜਿਹਾ ਕੱਚਾ। ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਜਿੰਨ ਤੱਕ ਹਲਕਾ ਬਰਾਊਨ ਨਹੀਂ ਹੋ ਜਾਂਦਾ। ਲਓ ਜੀ, ਬਹੁਤ ਵਧੀਆ ਬਰਫੀ ਬਣਾ ਕੇ ਆਪਾਂ ਤਿਆਰ ਕਰਨੀ ਹੈ। ਬੜੀ ਮਜ਼ੇਦਾਰ, ਬੜੀ ਤੁਹਾਨੂੰ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਤੁਸੀਂ ਇਹਨੂੰ ਜ਼ਰੂਰ ਬਣਾਇਓ ਮੇਰੇ ਤਰੀਕੇ ਨਾਲ। ਨਾਲੇ ਆਪਾਂ ਨੂੰ ਕਦੇ ਵੀ ਆਪਾਂ ਬਾਜ਼ਾਰ 'ਚ ਕੋਈ ਵੀ ਬਰਫੀ ਜਾਂ ਕੋਈ ਵੀ ਆਪਾਂ ਮਠਿਆਈ ਲੈ ਕੇ ਆਉਂਦੇ ਹਾਂ, ਉਹ ਕਈ ਵਾਰ ਦੇਸੀ ਘਿਓ ਦੇ ਵਿੱਚ ਨਹੀਂ ਬਣ ਕੇ ਐਡ ਹੁੰਦੀ, ਠੀਕ ਹੈ ਜੀ। ਲਓ ਜੀ, ਇਸ ਟਾਈਮ ਆਪਾਂ ਇਹਦੇ ਵਿੱਚ ਪਾਏ ਨੇ ਥੋੜ੍ਹੇ ਜਿਹੇ ਪਾਣੀ ਦੇ ਛਿੱਟੇ। ਤੁਸੀਂ ਦੇਖਿਆ ਨਾ, ਆਪਾਂ ਇਹਨੂੰ ਪਾਣੀ ਦੇ ਛਿੱਟੇ ਜ਼ਰੂਰ ਮਾਰਨੇ, ਇਹਦੇ ਨਾਲ ਬਹੁਤ ਹੀ ਵਧੀਆ ਦਾਣੇਦਾਰ ਬਰਫੀ ਬਣ ਕੇ ਤਿਆਰ ਹੁੰਦੀ ਆ। ਜ਼ਰੂਰਤ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਕੋਈ ਵੀ ਪਾਣੀ ਦੇ ਛਿੱਟੇ ਨਹੀਂ ਮਾਰਨੇ, ਸਿਰਫ ਇੱਕ ਵਾਰੀ ਆਪਾਂ ਹੱਥ ਨੂੰ ਥੋੜ੍ਹਾ ਜਿਹਾ ਗਿੱਲਾ ਕਰਕੇ ਇਹਦੇ ਉੱਪਰ ਛਿੱਟੇ ਮਾਰਾਂਗੇ, ਬਸ ਉਹਦੇ ਨਾਲ ਹੀ ਆਪਣਾ ਸਾਰਾ ਕੰਮ ਹੋ ਜਾਣਾ ਤੇ ਬਹੁਤ ਵਧੀਆ ਦਾਣੇਦਾਰ ਇਹ ਬੇਸਨ ਦੀ ਬਰਫੀ ਬਣ ਕੇ ਤਿਆਰ ਹੋ ਗਈ। ਲਓ ਜੀ, ਤੁਸੀਂ ਦੇਖ ਸਕਦੇ ਹੋ ਬੇਸਨ ਬਹੁਤ ਵਧੀਆ ਭੁੰਨ ਕੇ ਤਿਆਰ ਹੋ ਚੁੱਕਿਆ ਆਪਣਾ। ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ, ਠੀਕ ਹੈ ਜੀ। ਲਓ ਜੀ, ਜਦੋਂ ਆਪਣੀ ਕੜਛੀ ਨੂੰ ਬੇਸਨ ਛੱਡ ਦੇਵੇ, ਸਮਝੋ ਤੁਹਾਡਾ ਬੇਸਨ ਪੱਕ ਕੇ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਲਓ ਜੀ, ਆਪਾਂ ਹੁਣ ਕੜਾਹੀ ਨੂੰ ਥੱਲੇ ਲਾ ਲਿਆ ਏ ਤੇ ਹੁਣ ਆਪਾਂ ਇਹਨੂੰ ਲਗਾਤਾਰ ਪੱਖੇ ਥੱਲੇ ਠੰਡਾ ਕਰਾਂਗੇ। ਉਸ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਕੋਈ ਚੀਜ਼ ਐਡ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਗਰਮ ਬੇਸਨ ਦੇ ਵਿੱਚ ਆਪਾਂ ਕੁਝ ਨਹੀਂ ਪਾਇਆ ਹੈਗਾ। ਲਓ ਜੀ, ਆਪਾਂ ਹੁਣ ਪਾਇਆ ਇਹਦੇ ਵਿੱਚ ਬਦਾਮ, ਜਿਹੜੇ ਆਪਾਂ ਦਰਦਰੇ ਪੀਸੇ ਸੀ, ਆਪਾਂ ਤੁਹਾਨੂੰ ਦਿਖਾਏ ਸੀ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਨਾਲ ਹੀ ਪਾ ਦਾਂਗੇ ਆਪਾਂ ਥੋੜ੍ਹੀ ਜਿਹੀ ਇਲਾਇਚੀ ਪਾਊਡਰ, ਵਿੱਚ ਹੀ ਆਪਾਂ ਉਹ ਪਾਤੀ ਸੀ, ਉਹਨੂੰ ਵੀ ਚੰਗੀ ਤਰ੍ਹਾਂ ਆਪਾਂ ਕੁੱਟ ਲਿਆ ਸੀ ਇਲਾਇਚੀ ਨੂੰ ਵੀ। ਲਓ ਜੀ, ਹੁਣ ਆਪਾਂ ਨਾਲ ਦੀ ਨਾਲ ਇਹਨੂੰ ਹਿਲਾ ਦਾਂਗੇ। ਜਦੋਂ ਆਪਣਾ ਬੇਸਨ ਬਿਲਕੁਲ ਠੰਡਾ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਖੰਡ ਪਾਣੀ ਆ। ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਪਾਉਣਾ ਚਾਹੁੰਦੇ ਉਹੀ ਐਡ ਕਰਾਂਗੇ। ਲਓ ਜੀ, ਇਹ ਆਪਣੇ ਕੋਲ ਹੈਗੀ ਦੇਸੀ ਖੰਡ, ਇਹਨੂੰ ਵੀ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਦਿੱਤਾ ਹੈ ਬਿਲਕੁਲ ਬੇਸਨ ਠੰਡਾ ਕਰਕੇ। ਆਪਾਂ ਤੁਹਾਨੂੰ ਬਾਰ-ਬਾਰ ਇਸ ਕਰਕੇ ਦੱਸਦੇ ਹਾਂ ਤਾਂ ਕਿ ਤੁਹਾਡੇ ਕੋਲ ਬਿਲਕੁਲ ਵੀ ਕੋਈ ਗਲਤੀ ਨਾ ਹੋਵੇ ਬਰਫੀ ਬਣਾਉਣ ਲਈ। ਬਹੁਤ ਵਧੀਆ ਬਰਫੀ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਅੱਧਾ ਕਿਲੋ ਆਪਣੇ ਕੋਲ ਬੇਸਨ ਸੀ ਜੀ, ਅੱਧਾ ਕਿਲੋ ਆਪਾਂ ਇਹਦੇ ਵਿੱਚ ਘਿਓ ਪਾਇਆ। ਤੇ ਬਰਫੀ ਦੇ ਵਿੱਚ ਜਦੋਂ ਆਪਾਂ ਖੰਡ ਪਾਉਂਦੇ ਹਾਂ ਨਾ, ਉਹ ਆਪਾਂ ਜ਼ਰੂਰੀ ਨਹੀਂ ਆਪਾਂ ਇਹ 'ਚ ਅੱਧਾ ਕਿਲੋ ਹੀ ਐਡ ਕਰੀਏ। ਇਹ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਮਿੱਠਾ ਕਰ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਸਿਰਫ ਪਾਈਆ ਹੀ ਖੰਡ ਪਾਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਬਿਲਕੁਲ ਫਰੈਸ਼ ਤਾਜ਼ਾ ਨਾਰੀਅਲ ਦਾ ਬੁਰਾਦਾ। ਇਹਨੂੰ ਤੁਸੀਂ ਜ਼ਰੂਰ ਐਡ ਕਰਿਓ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆਪਣੀ ਬਰਫੀ ਦੇ ਵਿੱਚ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਤੁਸੀਂ ਦੇਖਿਆ ਨਾ ਜੀ, ਬਹੁਤ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਤੁਹਾਨੂੰ ਦਿਖਾਇਆ। ਇਹਨੂੰ ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ। ਤੁਹਾਨੂੰ ਜਿਹੜੀ ਵੀ ਡਰਾਈ ਫਰੂਟ ਵਧੀਆ ਲੱਗਦੇ, ਤੁਸੀਂ ਉਹੀ ਐਡ ਕਰ ਸਕਦੇ ਹੋ। ਜੇ ਤੁਹਾਨੂੰ ਨਹੀਂ ਵਧੀਆ ਲੱਗਦੇ, ਤੁਸੀਂ ਉਹ ਨਾ ਐਡ ਕਰਿਓ, ਠੀਕ ਹੈ ਜੀ। ਲਓ ਜੀ, ਆਪਾਂ ਜਿਹੜੀ ਚੀਨੀ ਪਈ ਸੀ ਉਹ ਵੀ ਇਹਦੇ ਵਿੱਚ ਐਡ ਕਰਤੀ। ਟੋਟਲ ਆਪਾਂ ਪਾਈਆ ਚੀਨੀ ਇਹਦੇ ਵਿੱਚ ਪਾਈ ਹੈ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਨਹੀਂ ਐਡ ਕੀਤੀ। ਬਾਕੀ ਜੇ ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਆ, ਤੁਸੀਂ ਇਹਦੇ ਵਿੱਚ ਹੋਰ ਵੀ ਚੀਨੀ ਐਡ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਬੇਸਨ ਆਪਣਾ ਬਿਲਕੁਲ ਠੰਡਾ ਸੀ, ਸਾਰਾ ਚੀਜ਼ ਆਪਾਂ ਨੀਚੇ ਲਾ ਕੇ ਪਾਈ ਆ। ਤੇ ਹੁਣ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਕੋਈ ਵੀ ਕੰਮ ਹੱਥਾਂ ਤੋਂ ਬਗੈਰ ਨਹੀਂ ਹੁੰਦਾ, ਠੀਕ ਹੈ ਜੀ।
ਲਓ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ ਤੇ ਹੁਣ ਇਸ ਦੀ ਆਪਾਂ ਜਮਾਵਾਂਗੇ ਤੇ ਬਹੁਤ ਵਧੀਆ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਸਾਰਾ ਸਮਾਨ ਆਪਣਾ ਤਿਆਰ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਹੋਰ ਚੀਜ਼ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਹੈਗਾ ਸੁੱਕਾ ਦੁੱਧ, ਮਿਲਕ ਪਾਊਡਰ, ਠੀਕ ਹੈ ਜੀ। ਤੁਸੀਂ ਇਹਨੂੰ ਸੁੱਕਾ ਦੁੱਧ ਵੀ ਕਹਿ ਸਕਦੇ ਹੋ, ਮਿਲਕ ਪਾਊਡਰ ਵੀ ਕਹਿ ਸਕਦੇ ਹੋ। ਉਹ ਵੀ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਿੱਤਾ ਹੈ, ਕਿਉਂਕਿ ਇਹਦਾ ਬਹੁਤ ਹੀ ਵਧੀਆ ਕਰੀਮੀ ਤੇ ਬਹੁਤ ਹੀ ਜ਼ਿਆਦਾ ਮਿਲਕ ਵਰਗਾ ਇਹਦਾ ਟੇਸਟ ਆਊਗਾ ਤੇ ਇਹਨੂੰ ਤੁਸੀਂ ਜ਼ਰੂਰ ਐਡ ਕਰਿਓ, ਠੀਕ ਹੈ ਜੀ। ਲਓ ਜੀ, ਹੁਣ ਸਾਰੇ ਸਮਾਨ ਨੂੰ ਆਪਾਂ ਦੋ ਪਲੇਟਾਂ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਇਹਨੂੰ ਜਮਾਵਾਂਗੇ ਤੇ ਇਹਦੇ ਉੱਪਰ ਆਪਾਂ ਹਲਕੀ ਜਿਹੀ ਬਦਾਮਾਂ ਦਾ ਚੂਰਮਾ ਜਿਹਾ ਬਣਾ ਕੇ ਪਾਵਾਂਗੇ, ਤਾਂ ਕਿ ਇਹਦੇ ਨਾਲ ਆਪਣੇ ਦੇਖਣ 'ਚ ਵੀ ਬਹੁਤ ਵਧੀਆ ਲੱਗੇ ਬਰਫੀ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੋਵੇ, ਠੀਕ ਹੈ ਜੀ। ਲਓ ਜੀ, ਸਾਰੇ ਬਦਾਮਾਂ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਦੇ ਉੱਤੇ ਲਗਾ ਦਾਂਗੇ। ਤੁਸੀਂ ਤੁਹਾਨੂੰ ਚਾਹੀਦਾ, ਜਿਹੜਾ ਵੀ ਤੁਹਾਨੂੰ ਵਧੀਆ ਲੱਗ ਰਿਹਾ ਡਰਾਈ ਫਰੂਟ, ਤੁਸੀਂ ਉਹੀ ਇਹਦੇ ਵਿੱਚ ਐਡ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਸਿਰਫ ਤਿੰਨ ਚਾਰ ਮਿੰਟ ਹੀ ਰੱਖਾਂਗੇ। ਜੇ ਤਾਂ ਸਰਦੀ ਦਾ ਮੌਸਮ ਹੁੰਦਾ ਤਾਂ ਆਪਾਂ ਨੂੰ ਬਾਹਰ ਹੀ ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋ ਜਾਣੀ ਸੀ। ਫਿਲਹਾਲ ਆਪਾਂ ਨੂੰ ਹੁਣ ਗਰਮੀ ਕਰਕੇ ਚਾਰ ਪੰਜ ਮਿੰਟ ਇਹਨੂੰ ਫਰਿੱਜ ਦੇ ਵਿੱਚ ਜ਼ਰੂਰ ਰੱਖਾਂਗੇ। ਇਹਦੇ ਨਾਲ ਬਹੁਤ ਵਧੀਆ ਆਪਾਂ ਇਹਦੇ ਪੀਸ ਕੱਟ ਕੇ ਆਪਾਂ ਤਿਆਰ ਕਰਾਂਗੇ। ਲਓ ਜੀ, ਲਓ ਜੀ, ਆਪਾਂ ਚਾਰ ਪੰਜ ਮਿੰਟ ਇਹਨੂੰ ਚੰਗੀ ਤਰ੍ਹਾਂ ਰੱਖ ਲਿਆ ਸੀ ਫਰਿੱਜ 'ਚ, ਬਿਲਕੁਲ ਠੰਡੀ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਕੱਟਾਂਗੇ ਪੀਸ। ਪੀਸ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕੱਟ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦੇ, ਛੋਟੇ ਵੱਡੇ ਆਪਣੇ ਢੰਗ ਨਾਲ ਕੱਟ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਵਧੀਆ ਤੇ ਦਾਣੇਦਾਰ ਤੇ ਟੇਸਟੀ ਤੇ ਬਿਲਕੁਲ ਨਰਮ। ਇਹ ਨਹੀਂ ਹੋਊਗਾ ਕਿ ਸਖਤ ਹੋ ਜੂਗੀ, ਬਿਲਕੁਲ ਨਰਮ ਬਰਫੀ ਬਣ ਕੇ ਆਪਾਂ ਤੁਹਾਨੂੰ ਦਿਖਾਈ ਹੈ। ਘਰ ਦੇ ਵਿੱਚ ਕੋਈ ਵੀ ਆਪਣੇ ਵੱਡੇ ਵਡੇਰੇ, ਬੁੱਢੇ, ਦਾਦਾ, ਨਾਨੀ, ਚਾਚੀ ਸਭ ਖਾ ਸਕਦੇ ਨੇ। ਇੰਨੀ ਵਧੀਆ ਇਹ ਬਰਫੀ ਬਣ ਕੇ ਤਿਆਰ ਹੋਈ ਹੈ। ਲਓ ਜੀ, ਆਪਾਂ ਤੁਹਾਨੂੰ ਪੀਸ ਕੱਟ ਕੇ ਦਿਖਾਤੇ ਨੇ। ਇਸ ਤਰੀਕੇ ਦੇ ਨਾਲ ਹੀ ਆਪਾਂ ਸਾਰੇ ਪੀਸਾਂ ਨੂੰ ਕੱਟ ਲਾਂਗੇ ਤੇ ਬਹੁਤ ਵਧੀਆ ਆਪਾਂ ਬਰਫੀ ਬਣਾ ਕੇ ਤਿਆਰ ਕਰਕੇ ਤੁਹਾਨੂੰ ਦਿਖਾਈ ਹੈ, ਬਿਲਕੁਲ ਸੌਖੇ ਤਰੀਕੇ ਨਾਲ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ, ਇਸੇ ਤਰੀਕੇ ਨਾਲ ਆਪਾਂ ਸਾਰੀ ਬਰਫੀ ਨੂੰ ਬਣਾ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ। ਘਰ ਦੇ ਵਿੱਚ ਤੁਸੀਂ ਆਪਣੇ ਬੱਚੇ ਨੂੰ ਬਣਾ ਕੇ ਖਵਾਓ, ਬਿਲਕੁਲ ਸ਼ੁੱਧ ਤੇ ਦੇਸੀ ਘਿਓ ਦੇ ਵਿੱਚ ਤਿਆਰ। ਤੇ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।